shiromani Akali Dal ਦੇ ਸੀਨੀਅਰ ਨੇਤਾ bikram singh majithia ਨੂੰ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ 'ਚ ਗ੍ਰਿਫਤਾਰੀ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰੇ ਚੌਵੀ ਘੰਟੇ ਬਾਅਦ ਵੱਡੇ ਖੁਲਾਸੇ ਕੀਤੇ ਨੇ। ਕਰੀਬ ਪੰਦਰਾਂ ਮਿੰਟ ਦੀ ਪ੍ਰੈਸ ਕਾਨਫਰੰਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ ਆ, ਲੇਕਿਨ ਪੰਦਰਾਂ ਮਿੰਟ ਦੇ ਦੌਰਾਨ ਜਿਹੜੇ ਵੀ ਉਹਨਾਂ ਨੇ ਖੁਲਾਸੇ ਕੀਤੇ ਨੇ ਨਸ਼ਿਆਂ ਨੂੰ ਲੈ ਕੇ, ਨਸ਼ੇ ਦੇ ਤਸਕਰ ਹੋਣ, ਚਾਹੇ ਮਗਰਮੱਛ ਹੋਣ, ਚਾਹੇ ਮੱਛੀਆਂ ਹੋਣ, ਜਾਂ ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜ ਕੇ ਆਪਣੇ ਮਹਿਲ ਉਸਾਰੇ ਨੇ, ਉਸ ਮਸਲੇ ਦੇ ਵਿੱਚ ਵੱਡੀਆਂ ਗੱਲਾਂ ਕੀਤੀਆਂ ਨੇ, ਵੱਡੇ ਦਾਅਵੇ ਕੀਤੇ ਨੇ, ਲੇਕਿਨ ਇੱਕ ਵਾਰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ bikram singh majithia ਦਾ ਨਾਮ ਨਹੀਂ ਲਿਆ ਗਿਆ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀ ਜਨਤਾ ਨੂੰ ਭਰੋਸਾ ਦਿੱਤਾ ਕਿ ਮੈਂ ਤੁਹਾਡਾ ਕਰਜ਼ਦਾਰ ਹਾਂ, ਤੁਸੀਂ ਮੈਨੂੰ ਚੁਣ ਕੇ ਸੱਤਾ ਸੌਂਪੀ ਆ ਤੇ ਮੈਂ ਹੁਣ ਕਿਸੇ ਨੂੰ ਵੀ ਨਹੀਂ ਬਖਸ਼ਾਂਗਾ ਜਿਸ ਨੇ ਲੋਕਾਂ ਦੇ ਘਰ ਉਜਾੜੇ ਨੇ, ਘਰ ਦੇ ਘਰ ਉਜਾੜ ਦਿੱਤੇ ਨੇ, ਸੱਥਰ ਵਿਛਾਏ ਨੇ, ਸੁਹਾਗ ਉਜਾੜੇ ਨੇ, ਤੇ ਹੁਣ ਉਹ ਸਾਰੇ ਤਸਕਰ ਮਗਰਮੱਛ ਫੜੇ ਜਾਣਗੇ ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜ ਕੇ ਆਪਣੇ ਮਹਿਲ ਉਸਾਰੇ ਨੇ। ਉਹਨਾਂ ਕਿਹਾ ਕਿ ਜੋ ਲੋਕ ਵੱਡੇ ਫੜੇ ਗਏ ਨੇ ਤੇ ਜਿਹੜੇ ਪਹਿਲਾਂ ਵਿਰੋਧੀ ਕਹਿੰਦੇ ਸੀ ਕਿ ਵੱਡੀਆਂ ਮੱਛੀਆਂ ਜਾਂ ਵੱਡੇ ਮਗਰਮੱਛ ਨਹੀਂ ਫੜੇ ਗਏ, ਉਹ ਅੱਜ ਨਿੰਦਾ ਕਰਦੇ ਨੇ, ਜਿਸ ਤੋਂ ਸਪਸ਼ਟ ਹੋ ਚੁੱਕਾ, ਦੇਸ਼ ਵਿਦੇਸ਼ ਵਿੱਚ ਬੈਠੀ ਪੰਜਾਬੀ ਜਨਤਾ ਇਹ ਵੀ ਮਹਿਸੂਸ ਕਰ ਚੁੱਕੀ ਆ ਕਿ ਵੱਡੇ ਤਸਕਰ ਜਿਹੜੇ ਫੜੇ ਗਏ ਨੇ ਉਹਨਾਂ ਦਾ ਸਾਥ ਦੇਣ ਵਾਲੇ ਵੀ ਦੋਸ਼ੀ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਦਾਅਵਾ ਕੀਤਾ ਕਿ ਜਲਦ ਇੱਕ ਹੋਰ ਵੱਡੀ ਮੱਛੀ, ਮਗਰਮੱਛ ਤਸਕਰ ਤੇ ਜਿਨ੍ਹਾਂ ਨੇ ਨਸ਼ੇ ਦੇ ਰਾਹੀਂ ਮਹਿਲ ਬਣਾਏ ਨੇ ਉਹ ਵੀ ਫੜੇ ਜਾਣਗੇ। ਉਹਨਾਂ ਇਹ ਵੀ ਮੀਡੀਆ ਦੇ ਨਾਲ ਦਾਅਵਾ ਕੀਤਾ ਕਿ ਤੁਹਾਨੂੰ ਅਗਲੇ ਸਮੇਂ 'ਚ ਵੀ ਅਜਿਹੀਆਂ ਵੱਡੀਆਂ ਖਬਰਾਂ ਦਿੱਤੀਆਂ ਜਾਣਗੀਆਂ, ਪੰਜਾਬ ਦੀ ਜਨਤਾ ਨੂੰ ਦੱਸਿਆ ਜਾਊਗਾ। ਤੇ ਉਹਨਾਂ ਇਹ ਵੀ ਕਿਹਾ ਕਿ ਮੈਨੂੰ ਬੀਤੇ ਰਾਤ ਹੀ ਕਈ ਦੇਸ਼ ਵਿਦੇਸ਼ ਤੋਂ ਫੋਨ ਆਏ ਨੇ ਕਿ ਬਹੁਤ ਚੰਗਾ ਕੰਮ ਕੀਤਾ, ਕਿ ਉਹਨਾਂ ਕਿਹਾ ਕਿ ਕਿਸੇ ਨੇ ਕਿਸੇ ਨੇ ਤੇ ਹਿੰਮਤ ਦਿਖਾਈ ਕਿ ਇਹਨਾਂ ਲੋਕਾਂ ਨੂੰ ਹੱਥ ਪਾਇਆ। ਉਹਨਾਂ ਕਿਹਾ ਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਅਜਿਹੇ ਬੰਦੇ ਵੀ ਗ੍ਰਿਫਤਾਰ ਕੀਤੇ ਜਾ ਸਕਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਸਾਡੀ ਜਿਹੜੇ ਕਈ ਮਹੀਨਿਆਂ ਤੋਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਜਿਨ੍ਹਾਂ ਦੇ ਘਰ ਛਾਪੇ ਵੱਜੇ ਨੇ ਕਿ ਉਹਨਾਂ ਦੇ ਘਰ ਵੀ ਪੁਲਿਸ ਦੀਆਂ ਟੀਮਾਂ, vigilance ਦੀਆਂ ਟੀਮਾਂ, ਨਾਰਕੋਟਿਕਸ ਦੀਆਂ ਟੀਮਾਂ ਪਹੁੰਚ ਜਾਣਗੀਆਂ ਤੇ ਉਹਨਾਂ ਘਰਾਂ ਦੇ ਵਿੱਚੋਂ ਉਨੱਤੀ ਉਨੱਤੀ ਮੋਬਾਈਲ ਫੋਨ, ਆਈਪੈਡ ਹੋਰ ਜਿਹੜੇ ਬਰਾਮਦ ਕੀਤੇ ਨੇ, ਚਾਰ ਡਾਇਰੀਆਂ ਵੀ ਬਰਾਮਦ ਹੋਈਆਂ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਹੋਰ ਖੁਲਾਸੇ ਹੋਣਗੇ। ਅਸਲ ਦੇ ਵਿੱਚ ਅੱਜ ਸਵੇਰੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ, ਜਿਹਦੇ 'ਚ ਉਹਨਾਂ ਨੇ ਵੱਡੇ ਦਾਅਵੇ ਕੀਤੇ ਨੇ, ਜਿਨ੍ਹਾਂ ਦਾਅਵਿਆਂ ਦੇ ਵਿੱਚ ਉਹਨਾਂ ਨੇ ਵੱਡੀਆਂ ਗੱਲਾਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਉਹ ਸਾਰੇ ਲੋਕ ਫੜੇ ਜਾਣਗੇ। ਉਹਨਾਂ ਕਿ ਅਸਲ ਦੇ ਵਿੱਚ ਪਹਿਲਾਂ ਨਸ਼ੇ ਦੇ ਸਿਪਾਹੀ ਫੜੇ ਜਾ ਰਹੇ ਤੇ ਹੁਣ ਨਸ਼ੇ ਦੇ ਜਰਨੈਲ ਫੜੇ ਜਾ ਰਹੇ ਨੇ ਤੇ ਉਹਨਾਂ ਦੇ ਸਾਥੀ ਵੀ ਫੜੇ ਜਾਣਗੇ ਜਿਨ੍ਹਾਂ ਨੇ ਇਸ ਕਾਲੀ ਕਮਾਈ ਦੇ ਵਿੱਚ ਵੱਡੇ ਵੱਡੇ ਤਸਕਰਾਂ ਦੇ ਜਿਹੜੇ ਨੇ ਸਾਥ ਦਿੱਤੇ ਨੇ। ਉਹਨਾਂ ਕਿਹਾ ਕਿ ਜਲਦ ਇੱਕ ਹੋਰ ਅਗਲੇ ਹਫ਼ਤੇ ਤੱਕ ਇੱਕ ਵੱਡੀ ਮਗਰਮੱਛ ਮੱਛੀ ਤੇ ਤਸਕਰ ਵੀ ਫੜੇ ਜਾਣਗੇ, ਜਿਨ੍ਹਾਂ ਨੇ ਨਸ਼ੇ ਦੇ ਰਾਹੀਂ ਲੋਕਾਂ ਦੇ ਘਰ ਉਜਾੜ ਕੇ ਆਪਣੇ ਆਲੀਸ਼ਾਨ ਘਰ ਬਣਾਏ ਨੇ। ਉਹਨਾਂ ਕਿਹਾ ਕਿ ਘਰ ਦੇ ਘਰ ਬਰਬਾਦ ਕੀਤੇ ਨੇ ਇਹਨਾਂ ਲੋਕਾਂ ਨੇ, ਪਾਪ ਕੀਤੇ ਨੇ, ਤੇ ਇਹ ਲੋਕ ਪੰਜਾਬੀਆਂ ਦੇ ਪ੍ਰਤੀ ਇੰਨੇ ਨਫ਼ਰਤ ਦੇ ਪਾਤਰ ਹੋ ਚੁੱਕੇ ਨੇ ਤੇ ਲੋਕ ਵੀ ਮਨਾਂ ਦੇ ਵਿੱਚ ਇਹ ਜਿਹੜੇ ਨਫ਼ਰਤ ਦੇ ਪਾਤਰ ਨੇ ਉਹਨਾਂ ਨੂੰ ਐਲਾਨ ਚੁੱਕੇ ਨੇ ਕਿ ਇਹ ਵੱਡੇ ਨਸ਼ੇ ਦੇ ਤਸਕਰ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ ਕਿ ਇਹ ਜਿਹੜੇ ਲੋਕ ਫੜੇ ਜਾ ਰਹੇ ਨੇ ਉਹ ਮੇਰਾ ਜਾਨੀ ਨੁਕਸਾਨ ਵੀ ਕਰ ਸਕਦੇ ਨੇ, ਪਰ ਮੈਨੂੰ ਕੋਈ ਡਰ ਨਹੀਂ ਹੈ, ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ, ਮੈਂ ਪੰਜਾਬੀਆਂ ਦਾ ਦੇਣਾ ਮੋੜ ਨਹੀਂ ਸਕਦਾ, ਇਸ ਕਰਕੇ ਮੈਨੂੰ ਕੋਈ ਪਰਵਾਹ ਨਹੀਂ ਹੈ। ਲੇਕਿਨ ਮੈਂ ਜੋ ਲੋਕਾਂ ਨੂੰ ਗਰੰਟੀ ਦਿੱਤੀ ਸੀ ਉਸ ਗਰੰਟੀ ਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਜਿਹੜੇ ਅੱਜ ਲੋਕ ਨਿੰਦਾ ਕਰ ਰਹੇ ਨੇ, ਜਿਹੜੇ ਪਹਿਲਾਂ ਇਹ ਕਹਿੰਦੇ ਆ ਰਹੇ ਸੀ ਕਿ ਵੱਡਿਆਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ, ਤੇ ਅੱਜ ਸੂਬੇ ਦੀਆਂ ਵਿਰੋਧੀ ਧਿਰਾਂ ਦੀਆਂ ਜਿਹੜੇ ਪ੍ਰਧਾਨ ਨੇ ਉਹ ਕਹਿੰਦੇ ਮੈਨੂੰ ਕਿਸੇ ਪ੍ਰਧਾਨ ਦੀ ਕੋਈ ਚਿੰਤਾ ਨਹੀਂ, ਕੌਣ ਕੀ ਬੋਲ ਰਿਹਾ। ਪਰ ਪੰਜਾਬ ਦੀ ਜਨਤਾ ਸਪਸ਼ਟ ਕਰ ਚੁੱਕੀ ਹੈ ਕਿ ਅਜਿਹੇ ਲੋਕਾਂ ਦਾ ਸਾਥ ਦੇਣ ਵਾਲੇ ਵੱਖ-ਵੱਖ ਪਾਰਟੀਆਂ ਦੇ ਪ੍ਰਧਾਨ ਜਾਂ ਲੀਡਰ ਉਹ ਵੀ ਦੋਸ਼ੀ ਨੇ। ਉਹਨਾਂ ਕਿਹਾ ਕਿ ਇਹ ਮਸਲਾ ਪਰਚਾ ਦਰਜ ਹੋਇਆ N D P S act ਦੇ ਤਹਿਤ, ਇਹ ਪਰਚਾ ਡੀ ਏ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦਾ ਪਰਚਾ ਦਰਜ ਹੋਇਆ, ਇਹ ਵਿਦੇਸ਼ੀ ਪੈਸੇ ਦਾ ਮਾਮਲੇ ਨੂੰ ਲੈ ਕੇ ਪਰਚਾ ਦਰਜ ਹੋਇਆ। ਇਸ ਕਰਕੇ ਇਹ ਬਹੁਤ ਸਾਰੇ ਵੱਡੇ ਸਬੂਤ। ਉਹਨਾਂ ਕਿਹਾ ਕਿ ਸਾਡੀ ਸਰਕਾਰ, ਮੇਰੀ ਸਰਕਾਰ ਪੱਕੇ ਪੈਰੀ ਜਿਹੜੇ ਵਾ ਉਹ ਕੰਮ ਕਰਦੀ ਹੈਗੀ ਹੈ, ਕਾਗਜ਼ੀ ਕਾਰਵਾਈ ਪੂਰੀ ਕਰਦੀ ਹੈ ਤਾਂ ਜੋ ਕੋਈ ਵੀ ਨਸ਼ੇ ਦਾ ਤਸਕਰ ਚਾਹੇ ਵੱਡਾ ਜਾਂ ਛੋਟਾ ਉਹਨੂੰ ਜ਼ਮਾਨਤ ਨਾ ਮਿਲ ਸਕੇ। ਉਹਨਾਂ ਕਿਹਾ ਕਿ ਹੁਣ ਤੱਕ ਜਿੰਨ ਵੀ ਉਹਨਾਂ ਦੀ ਸਰਕਾਰ ਵੱਲੋਂ, ਉਹਨਾਂ ਦੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਨਸ਼ੇ ਦੇ ਤਸਕਰਾਂ ਨੂੰ ਲੈ ਕੇ, ਉਹ ਸਾਰੇ ਉਹਨਾਂ ਦੇ ਵਿੱਚੋਂ ਅੱਸੀ ਨੱਬੇ ਫੀਸਦੀ ਉਹਨਾਂ ਲੋਕਾਂ ਨੂੰ ਜ਼ਮਾਨਤਾਂ ਨਹੀਂ ਮਿਲੀਆਂ ਜਿਹੜੇ ਨਸ਼ੇ ਦੇ ਤਸਕਰ ਸੀ। ਅਸਲ 'ਚ ਉਹਨਾਂ ਦੱਸਿਆ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਸੀ, ਜਿਹੜੇ ਛੋਟੇ ਲੈਵਲ ਦੇ ਜਿਹੜੇ ਮੁਲਾਜ਼ਮ ਨੇ ਉਹ ਪਹਿਲਾਂ ਹੀ ਨਸ਼ੇ ਦੇ ਤਸਕਰਾਂ ਨੂੰ ਦੱਸ ਦਿੰਦੇ ਸੀ ਤੇ ਫਿਰ ਉਹਨਾਂ ਦੀ ਸਰਕਾਰ ਵੱਲੋਂ ਵੱਡੇ ਪੱਧਰ ਤੇ ਉਹਨਾਂ ਕਾਲੀਆਂ ਭੇਡਾਂ ਦੇ ਵੀ ਤਬਾਦਲੇ ਕੀਤੇ ਨੇ, ਕਿਉਂਕਿ ਉਹ ਪਹਿਲਾਂ ਹੀ ਨਸ਼ੇ ਦੇ ਤਸਕਰਾਂ ਨੂੰ ਸੂਹ ਦੇ ਦਿੰਦੇ ਸੀ, ਜਿਸ ਕਰਕੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਾਂ ਸਾਡੇ ਜਿਹੜੇ ਛਾਪੇ ਨੇ ਜਾਂ ਸਾਡਾ ਜਿਹੜਾ ਮਿਸ਼ਨ ਸੀ ਉਹ ਫੇਲ ਹੋ ਰਿਹਾ ਸੀ। ਲੇਕਿਨ ਹੁਣ ਜਦੋਂ ਪੁਲਿਸ ਦੀਆਂ ਕਾਲੀਆਂ ਭੇਡਾਂ ਦੇ ਤਬਾਦਲੇ ਕੀਤੇ ਨੇ ਤੇ ਫਿਰ ਜਿਹੜੇ ਨੇ ਸਾਨੂੰ ਵੱਡੀ ਇੱਕ ਕਾਮਯਾਬੀ ਮਿਲ ਰਹੀ ਹੈ, ਕਿਉਂਕਿ ਹੁਣ ਜਿਹੜੇ ਸੂਹ ਦੇਣ ਵਾਲੇ ਜਿਹੜੇ ਵਿਭਾਗ ਦੇ ਮੁਲਾਜ਼ਮ ਸੀ ਉਹ ਹੁਣ ਅੱਗੇ ਬਦਲ ਚੁੱਕੇ ਨੇ ਤੇ ਇਸ ਕਰਕੇ ਸਾਨੂੰ ਕਾਮਯਾਬੀ ਮਿਲੀ ਹੈ। ਉਹਨਾਂ ਕਿਹਾ ਕਿ ਕੱਲ੍ਹ ਦੇ ਲੋਕਾਂ ਦਾ ਮਾਹੌਲ ਤੋਂ ਪਤਾ ਲੱਗਾ ਹੋਗਾ ਕਿ ਕਿਸੇ ਵੱਡੇ ਬੰਦੇ ਨੂੰ ਵੀ ਪੰਜਾਬ ਸਰਕਾਰ ਨੇ ਹੱਥ ਪਾਉਣ ਦੀ ਜੁਰਤ ਦਿੱਤੀ ਹੈ, ਪਰ ਕਹਿੰਦੇ ਕਿ ਇਸ ਨਾਲ ਹੀ ਇੱਕ ਹੋਰ ਸਿਆਸੀ ਗੈਂਗ ਵੀ ਸਾਹਮਣੇ ਉੱਭਰ ਕੇ ਆਇਆ। ਉਹ ਸਿਆਸੀ ਗੈਂਗ ਹੁਣ ਸਰਕਾਰ ਦੀ ਨਿੰਦਾ ਕਰ ਰਿਹਾ, ਜਦ ਕਿ ਪਹਿਲਾਂ ਸਰਕਾਰ ਤੇ ਨੂੰ ਲੈ ਕੇ ਸਰਕਾਰ ਤੇ ਮਿਹਣੇ ਵੱਜ ਰਹੇ ਸੀ ਕਿ ਕਿਸੇ ਵੱਡੇ ਤਸਕਰ ਨੂੰ ਨਹੀਂ ਫੜਿਆ ਜਾ ਰਿਹਾ, ਤੇ ਜੇ ਹੁਣ ਸਰਕਾਰ ਨੇ ਫੜੇ ਨੇ ਵੱਡੇ ਤਸਕਰ ਤੇ ਹੁਣ ਇੱਕ ਸਿਆਸੀ ਗੈਂਗ ਸਾਹਮਣੇ ਆਇਆ ਜਿਹੜੇ ਸਰਕਾਰ ਦੀ ਨਿੰਦਾ ਕਰ ਰਹੇ ਨੇ। ਹਾਲਾਂਕਿ ਹੋਣਾ ਤੇ ਚਾਹੀਦਾ ਸੀ ਕਿ ਉਹ ਸਰਕਾਰ ਦੇ ਇਸ ਕੰਮ ਦੀ ਤਾਰੀਫ ਕਰਦੇ, ਲੇਕਿਨ ਹੁਣ ਨਿੰਦਾ ਕਰਦੇ। ਉਹਨਾਂ ਨੇ ਇਹ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਹਾਲੇ ਵੀ ਜਿਹੜੇ ਤਸਕਰ ਨੇ ਉਹ ਬਹੁਤ ਵੱਡੀ ਗਲਤਫਹਿਮੀ ਵਿੱਚ ਬੈਠੇ ਨੇ, ਪਰ ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਉਹ ਸਾਰੇ ਫੜੇ ਜਾਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਉਹਨਾਂ ਕਿਹਾ ਕਿ ਜੋ ਫੜੇ ਜਾ ਰਹੇ ਨੇ ਉਹਨਾਂ ਦੀ ਹਾਲੇ ਤੱਕ ਜ਼ਮਾਨਤ ਨਹੀਂ ਹੋਈ, ਕਿਉਂਕਿ ਸਰਕਾਰ ਪੱਕੇ ਪੈਰੀ ਤੇ ਕਾਗਜ਼ੀ ਕਾਰਵਾਈ ਪੂਰੀ ਕਰਕੇ ਹੀ ਇਹਨਾਂ ਨਸ਼ੇ ਦੇ ਤਸਕਰਾਂ ਨੂੰ ਹੱਥ ਪਾ ਰਹੀ ਹੈ। ਉਹਨਾਂ ਕਿਹਾ ਕਿ ਮੈਨੂੰ ਕੋਈ ਪਰਵਾਹ ਨਹੀਂ ਹੈ ਕਿ ਸਿਆਸੀ ਗੈਂਗ ਕੀ ਕੁਝ ਕਹਿ ਰਿਹਾ ਜਾਂ ਜਿਹੜੇ ਨਸ਼ੇ ਦੇ ਤਸਕਰ ਨੇ ਉਹ ਮੇਰੇ ਨਾਲ ਕੀ ਕਰਨਗੇ, ਪਰ ਮੈਨੂੰ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ। ਮੈਂ ਤਾਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਤੇ ਮੈਂ ਉਹਨਾਂ ਦਾ ਕਰਜ਼ ਮੋੜਨ ਦੀ ਗੱਲ ਕਰ ਰਿਹਾ। ਉਹਨਾਂ ਕਿਹਾ ਕਿ ਕੋਈ ਤਗੜਾ ਬੰਦਾ ਹੋਵੇ ਜਾਂ ਰਾਜਸੀ ਬੰਦਾ ਹੋਵੇ ਜਾਂ ਉਸ ਤੋਂ ਪੁਲਿਸ ਅਫਸਰ ਡਰਦੇ ਹੋਣ, ਕਿਉਂਕਿ ਉਹਨੇ ਆਪਣੀ ਸਿਆਸਤ ਦੌਰਾਨ ਆਪਣੀ ਪ੍ਰਭਾਵ ਹੇਠ ਕਈ ਅਫਸਰਾਂ ਦੇ ਨਾਲ ਉਹਦੇ ਲਿੰਕ ਹੋਣਗੇ, ਪਰ ਮੈਂ ਕਿਸੇ ਨੂੰ ਵੀ ਨਹੀਂ ਛੱਡਣਾ, ਚਾਹੇ ਉਹ ਕੋਈ ਤਗੜਾ ਬੰਦਾ ਹੋਵੇ, ਚਾਹੇ ਕੋਈ ਰਾਜਸੀ ਬੰਦਾ ਹੋਵੇ ਜਾਂ ਉਹਦੇ ਨਾਲ ਪੁਲਿਸ ਮਿਲੀ ਹੋਵੇ, ਸਭ ਨੂੰ ਇੱਕੋ ਸੁਨੇਹਾ ਕਿ ਇਹੋ ਜਿਹੇ ਲੋਕ ਬਖਸ਼ੇ ਨਹੀਂ ਜਾਣਗੇ। ਉਹਨਾਂ ਕਿਹਾ ਕਿ ਹਾਲੇ ਯੁੱਧ ਜਾਰੀ ਆ ਤੇ ਵੱਡੇ ਵੱਡੇ ਹੋਰ ਤਸਕਰ ਫੜੇ ਜਾਣਗੇ। ਉਹਨਾਂ ਕਿਹਾ ਕਿ ਅਸਲ ਦੇ ਵਿੱਚ ਪਹਿਲਾਂ ਕੋਰੀਅਰ ਹੀ ਕਾਬੂ ਆ ਰਹੇ ਸੀ, ਵੱਡੇ ਤਸਕਰ ਤੇ ਉਹਨਾਂ ਨੂੰ ਡਿਕਟੇਟ ਕਰਦੇ ਸੀ, ਉਹ ਕਾਬੂ ਨਹੀਂ ਸੀ ਆ ਰਹੇ। ਉਹ ਉਹਨਾਂ ਨੇ ਆਪਣੇ ਇਲਾਕੇ ਵੰਡੇ ਹੋਏ ਸੀ, ਇਲਾਕਿਆਂ ਦੇ ਵਿੱਚ ਹੀ ਉਹ ਕੰਮ ਕਰਵਾ ਰਹੇ ਸੀ ਤੇ ਕੋਰੀਅਰ ਜਿਹੜੇ ਕਾਬੂ ਆ ਰਹੇ, ਲੇਕਿਨ ਹੁਣ ਅਸੀਂ ਸਰਕਾਰ ਨੇ ਵੱਡੇ ਵੱਡੇ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ। ਉਹਨਾਂ ਕਿਹਾ ਕਿ ਰਾਜਸੀ ਆਗੂ ਹੋਣ ਜਾਂ ਅਫਸਰ ਹੋਣ, ਜਿਹੜੇ ਵੀ ਇਸ ਨੈਕਸਸ ਦੇ ਵਿੱਚ ਜੁੜੇ ਨੇ, ਇਸ ਨਪਾਕ ਗੱਠਜੋੜ ਦੇ ਵਿੱਚ ਜੁੜੇ ਨੇ, ਪੰਜਾਬ ਨੂੰ ਬਰਬਾਦ ਕਰ ਰਹੇ ਨੇ, ਘਰਾਂ ਦੇ ਘਰ ਉਜਾੜ ਰਹੇ ਨੇ, ਉਹ ਸਾਰੇ ਰਾਜਸੀ ਆਗੂ ਤੇ ਅਫਸਰ ਵੀ ਕਾਬੂ ਹੋਣਗੇ। ਅਸੀਂ ਪੰਜਾਬ ਦੀ ਜਨਤਾ ਦੇ ਨਾਲ ਖੜੇ ਹਾਂ, ਅਸੀਂ ਪੰਜਾਬੀਆਂ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੇ ਸੂਬੇ ਨਾਲ ਖੜੇ ਹਾਂ। ਇਹ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪ੍ਰੈਸ ਵਾਰਤਾ ਦੇ ਵਿੱਚ ਦਾਅਵਾ ਕੀਤਾ। ਉਹਨਾਂ ਕਿਹਾ ਕਿ ਹੁਣ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਕੰਮ ਕੀਤਾ ਹੈਗਾ ਤੇ ਇਸ ਮੁਹਿੰਮ ਹਾਲੇ ਵੀ ਜ਼ੋਰਾਂ ਤੇ ਆ ਤੇ ਰਿਜ਼ਲਟ ਬਹੁਤ ਚੰਗੇ ਆਏ ਨੇ। ਉਹਨਾਂ ਕਿਹਾ ਕਿ ਦਾਅਵਾ ਵੀ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਜਿਹੜੇ ਪੰਜਾਬ ਦੇ ਨਸ਼ੇ ਦੇ ਤਸਕਰ ਸੀ, ਜਦੋਂ ਦੀ ਪੰਜਾਬ ਪੁਲਿਸ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਆ, ਕਈ ਜਿਹੜੇ ਵੱਡੇ ਤਸਕਰ ਨੇ ਜਿਨ੍ਹਾਂ ਦੀਆਂ ਆਲੀਸ਼ਾਨ ਕੋਠੀਆਂ ਸੀ, ਉਹ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਦੂਜੇ ਸੂਬਿਆਂ ਵਿੱਚ ਭੱਜ ਚੁੱਕੇ ਨੇ। ਕੋਈ ਰਾਜਸਥਾਨ ਦੇ ਵਿੱਚ ਭੱਜ ਗਿਆ, ਕੋਈ ਹਰਿਆਣੇ ਦੇ ਵਿੱਚ ਭੱਜ ਗਿਆ, ਪਰ ਪੰਜਾਬ ਨੂੰ ਉਹ ਛੱਡਦੇ ਜਾ ਰਹੇ ਨੇ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਵੀ ਇੱਕ ਜਿਹੜੀ ਆ ਗੱਲ ਘਰ ਗਈ ਹੈ ਕਿ ਹੁਣ ਪੰਜਾਬ ਸਰਕਾਰ ਛੱਡਣ ਵਾਲੀ ਨਹੀਂ, ਸਾਰੇ ਨਸ਼ੇ ਦੇ ਤਸਕਰ ਢਾਏ ਜਾਣ। ਉਹਨਾਂ ਕਿਹਾ ਕਿ ਆਪ ਪੰਜਾਬ ਦੀ ਜਨਤਾ ਵੀ ਫੋਨ ਕਰ ਰਹੀ ਆ, ਮੀਡੀਆ ਵਿੱਚ ਵੀ ਦਿਖਾਇਆ ਜਾ ਰਿਹਾ ਕਿ ਉਹ ਤਸਕਰ ਜਿਨ੍ਹਾਂ ਨੇ ਆਲੀਸ਼ਾਨ ਘਰ ਬਣਾਏ ਸੀ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਲੋਕਾਂ ਦੇ ਆਲੀਸ਼ਾਨ ਘਰ ਤੇ ਮਹਿਲ ਵੀ ਪੰਜਾਬ ਸਰਕਾਰ ਢਾਹ ਰਹੀ ਹੈ। ਉਹਨਾਂ ਕਿਹਾ ਕਿ ਕੁਝ ਪਹਿਲਾਂ ਸੂਈਏ ਸੀ ਪੁਲਿਸ ਦੇ ਵਿੱਚ, ਉਹ ਛੋਟੇ ਮੁਲਾਜ਼ਮ ਸੀ, ਉਹ ਇਹਨਾਂ ਨਸ਼ੇ ਦੇ ਤਸਕਰਾਂ ਨੂੰ ਦੱਸ ਦਿੰਦੇ ਸੀ, ਜਿਸ ਕਰਕੇ ਸਾਡਾ ਮਿਸ਼ਨ ਤੇ ਸਾਡੇ ਛਾਪੇ ਫੇਲ ਹੋ ਰਹੇ ਨੇ। ਪਰ ਹੁਣ ਸਰਕਾਰ ਨੇ ਉਹਨਾਂ ਦੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ, ਜਿਸ ਕਰਕੇ ਸਾਡੀ ਮੁਹਿੰਮ ਨੂੰ ਹੁਣ ਕਾਮਯਾਬੀ ਮਿਲ ਰਹੀ ਹੋ ਮਿਲ ਰਹੀ। ਉਹਨੇ ਕਿਹਾ ਕਿ ਸਾਡੀ ਗਰੰਟੀ ਆ ਤੇ ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਵੀ ਸਰਕਾਰ ਦੇ ਨਾਲ ਆ, ਜਿਸ ਕਰਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਵੀ ਪਾਸ ਕੀਤੇ ਜਾ ਚੁੱਕੇ ਨੇ ਕਿ ਨਾ ਹੀ ਪਿੰਡਾਂ 'ਚ ਨਸ਼ਾ ਵੇਚਣ ਦਿੱਤਾ ਜਾਊਗਾ, ਨਾ ਹੀ ਵੇਚਣ ਵਾਲੇ ਦੀ ਜ਼ਮਾਨਤ ਕਰਵਾਈ ਜਾਏਗੀ ਤੇ ਜਿਹੜੇ ਇਸ ਨਸ਼ੇ ਕਰਨ ਦੇ ਆਦੀ ਹੋ ਚੁੱਕੇ ਨੇ, ਜਿਹੜੇ ਮਰੀਜ਼ ਨੇ, ਉਹਨਾਂ ਦਾ ਪੰਚਾਇਤਾਂ ਵੀ ਤੇ ਸਰਕਾਰ ਵੀ ਇਲਾਜ ਕਰਵਾਏਗੀ। ਉਹਨਾਂ ਅਸਲ 'ਚ ਇਹ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਦੀ ਜਿਹੜੀ ਮੁਹਿੰਮ ਆ, ਇੱਕ ਲੋਕ ਲਹਿਰ ਬਣ ਚੁੱਕੀ ਹੈਗੀ ਆ ਤੇ ਪਿੰਡਾਂ ਵੱਲੋਂ ਮਤੇ ਤੇ ਮਤੇ ਜਿਹੜੇ ਨੇ ਉਹ ਪਾਸ ਕੀਤੇ ਜਾ ਰਹੇ ਨੇ। ਨਸ਼ੇ ਦੇ ਮਰੀਜ਼ਾਂ ਦਾ ਇਲਾਜ ਪੰਚਾਇਤਾਂ ਨੇ ਵੀ ਕਰਵਾਉਣ ਦਾ ਫੈਸਲਾ ਕੀਤਾ ਤੇ ਪੰਜਾਬ ਸਰਕਾਰ ਵੱਲੋਂ ਵੀ ਨਸ਼ੇ ਦੇ ਮਰੀਜ਼ਾਂ ਨੂੰ ਜਿਹੜੇ ਜਿਹੜੇ ਵਿਕਟਮ ਨੇ, ਜਿਹੜੇ ਆਦੀ ਹੋ ਚੁੱਕੇ ਨੇ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਕਹਿੰਦੇ ਤਸਕਰ ਉਹ ਜਿਨ੍ਹਾਂ ਦੇ ਪੈਸੇ ਕਾਲੀ ਕਮਾਈ ਦੇ ਸੀ, ਨਸ਼ਾ ਵੇਚ ਕੇ ਹੀ ਲੋਕਾਂ ਦੇ ਘਰ ਉਜਾੜ ਕੇ, ਸੁਹਾਗ ਉਜਾੜ ਕੇ ਜਿਨ੍ਹਾਂ ਤਸਕਰਾਂ ਨੇ ਆਪਣੇ ਆਲੀਸ਼ਾਨ ਘਰ ਬਣਾਏ ਸੀ, ਉਹ ਘਰ ਵੀ ਢਾਏ ਜਾ ਰਹੇ ਨੇ। ਲੋਕਾਂ ਦੇ ਘਰ ਉਜਾੜ ਕੇ ਜਿਨ੍ਹਾਂ ਤਸਕਰਾਂ ਨੇ ਆਪਣੇ ਜਿਹੜੇ ਮਹਿਲ ਬਣਾਏ ਸੀ, ਉਹ ਹੁਣ ਮਹਿਲ ਸਰਕਾਰ ਉਜਾੜ ਰਹੀ ਆ। ਉਹਨਾਂ ਕਿਹਾ ਕਿ ਸਬੂਤ ਤੋਂ ਬਾਅਦ ਵੱਡਿਆਂ ਦੀ ਵੀ ਵਾਰੀ ਆਏਗੀ, ਕਿਸੇ ਨੂੰ ਵੀ ਸਰਕਾਰ ਬਖਸ਼ੇ ਨਹੀਂ, ਕਿਉਂਕਿ ਹੁਣ ਸਰਕਾਰ ਨੇ ਪ੍ਰਣ ਕਰ ਲਿਆ, ਗਰੰਟੀ ਆ ਕਿ ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ, ਤਸਕਰਾਂ ਨੇ ਲੋਕਾਂ ਦੇ ਘਰਾਂ ਵਿੱਚ ਸੱਥਰ ਵਿਛਾਏ ਨੇ, ਉਹ ਹੁਣ ਪੰਜਾਬ ਦੇ ਵਿੱਚ ਰਹਿ ਕੇ ਐਸ਼ ਨਹੀਂ ਕਰ ਸਕਦੇ, ਉਹ ਸਾਰੇ ਹੀ ਫੜੇ ਜਾਣਗੇ। ਇਹ ਪੰਜਾਬ ਦੀ ਜਨਤਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗਰੰਟੀ ਆ, ਜਿਸ ਕਰਕੇ ਇਹ ਗਰੰਟੀ ਜਿਹੜੀ ਆ ਪੂਰੀ ਕੀਤੀ ਜਾ ਰਹੀ। ਉਹਨੇ ਕਿਹਾ ਕਿ ਹਾਲਾਂਕਿ ਸਾਨੂੰ ਇਸ ਕੰਮ ਦੇ ਕਰਨ ਵਿੱਚ ਕੋਈ ਦੇਰੀ ਹੋਈ, ਕਿਉਂਕਿ ਜਦੋਂ ਅਜਿਹੇ ਮਿਸ਼ਨ ਸ਼ੁਰੂ ਕਰਨੇ ਪੈਂਦੇ ਨੇ ਉਹ ਫਿਰ ਪੂਰੀ ਰੂਪਰੇਖਾ ਬਣਾਉਣੀ ਪੈਂਦੀ ਆ, ਕਾਗਜ਼ੀ ਕਾਰਵਾਈ ਹੁੰਦੀ ਹੈ, ਸਾਰਾ ਕੁਝ ਇੱਕ ਪ੍ਰੋਸੀਜਰ ਹੁੰਦਾ। ਜਦੋਂ ਇਹ ਸਾਰੇ ਸਾਡੀ ਇੱਕ ਸਕ੍ਰਿਪਟ ਤਿਆਰ ਹੋ ਗਈ ਤੇ ਫਿਰ ਜਿਹੜੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾ ਰਹੀ ਉਹ ਸਾਰਿਆਂ ਦੇ ਸਾਹਮਣੇ ਆ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਉਹ ਪੁਲਿਸ ਵਾਲੇ ਬਦਲੇ ਨੇ ਜਿਹੜੇ ਪਹਿਲਾਂ ਹੀ ਨਸ਼ੇ ਦੇ ਤਸਕਰਾਂ ਨੂੰ ਸੁਨੇਹਾ ਭੇਜ ਦਿੰਦੇ ਸੀ ਕਿ ਤੇਰੇ ਘਰ ਛਾਪਾ ਵੱਜਣ ਵਾਲਾ, ਉਹਨਾਂ ਦੀਆਂ ਵੱਡੇ ਪੱਧਰ ਤੇ ਜਿਹੜੀਆਂ ਵਾ ਬਦਲੀਆਂ ਕੀਤੀਆਂ, ਕਿਉਂਕਿ ਕਾਲੀਆਂ ਭੇਡਾਂ ਕਰਕੇ ਸਾਡਾ ਮਿਸ਼ਨ ਤੇ ਸਾਡੇ ਜਿਹੜੇ ਛਾਪੇ ਨੇ ਉਹ ਫੇਲ ਹੋ ਰਹੇ ਸੀ। ਹੁਣ ਬਦਲੀਆਂ ਕਰਨ ਤੋਂ ਬਾਅਦ ਕਾਮਯਾਬੀ ਮਿਲ ਰਹੀ ਆ। ਉਹਨਾਂ ਕਿਹਾ ਕਿ ਹਾਲੇ ਵੀ ਇਹ ਜਿਹੜੀ ਮੁਹਿੰਮ ਆ ਜ਼ੋਰਾਂ ਤੇ ਆ। ਦਾਅਵਾ ਇਹ ਵੀ ਕੀਤਾ ਗਿਆ ਕਿ ਨਸ਼ੇ ਨੂੰ ਲੈ ਕੇ ਜਿਹੜੀ ਆ ਜਿਹੜਾ ਬਹੁਤ ਵੱਡਾ ਪੰਜਾਬ ਦੇ ਵਿੱਚ ਫਰਕ ਆ ਚੁੱਕਾ, ਨਸ਼ੇ ਦੀ ਜਿਹੜੀ ਚੇਨ ਆ ਉਹ ਟੁੱਟ ਚੁੱਕੀ ਹੈਗੀ ਆ। ਡਰ ਦੇ ਮਾਰੇ ਜਦੋਂ ਦੀ ਸਰਕਾਰ ਨੇ ਬੁਲਡੋਜ਼ਰ ਯੋਜਨਾ ਸ਼ੁਰੂ ਕੀਤੀ ਆ, ਨਸ਼ੇ ਦੇ ਤਸਕਰਾਂ ਦੇ ਦਾਅਵਾ ਕੀਤਾ ਕਿ ਜਿਹੜੇ ਆਲੀਸ਼ਾਨ ਘਰ ਬਣਾਏ ਉਹ ਢਾਏ ਜਾ ਰਹੇ ਨੇ। ਇਸ ਤੋਂ ਬਾਅਦ ਡਰ ਜਿਹੜਾ ਨਸ਼ੇ ਦੇ ਤਸਕਰਾਂ ਵਿੱਚ ਵਧਿਆ ਗਿਆ ਤੇ ਉਹ ਆਪਣੇ ਆਲੀਸ਼ਾਨ ਘਰਾਂ ਦੇ ਵਿੱਚ ਜਿੰਦਰੇ ਤਾਲੇ ਲਗਾ ਕੇ ਦੂਜੇ ਸੂਬੇ ਰਾਜਸਥਾਨ, ਕੋਈ ਹਰਿਆਣਾ ਭੱਜ ਗਿਆ ਹੈਗਾ। ਉਹਨਾਂ ਕਿ ਉਹ ਰਾਜਸੀ ਆਗੂ, ਉਹ ਅਫਸਰ ਵੀ ਕਾਬੂ ਆਉਣਗੇ ਜਿਹੜੇ ਇਸ ਨਪਾਕ ਗੱਠਜੋੜ ਦੇ ਵਿੱਚ ਪੰਜਾਬ ਨੂੰ ਬਰਬਾਦ ਕਰ ਰਹੇ ਨੇ। ਉਹਨਾਂ ਕਿਹਾ ਕਿ ਪਹਿਲਾਂ ਅਸਲ ਦੇ ਵਿੱਚ ਵੱਡੇ ਤਸਕਰ ਕਾਬੂ ਨਹੀਂ ਸੀ ਆਉਂਦੇ, ਛੋਟੇ ਜਿਹੜੇ ਏਜੰਟ ਸੀ, ਕੋਰੀਅਰ ਸੀ, ਉਹੀ ਕਾਬੂ ਆ ਰਹੇ ਨੇ, ਕਿਉਂਕਿ ਇਹਨਾਂ ਨੇ ਆਪਣੇ ਇਲਾਕੇ ਵੰਡੇ ਹੋਏ। ਉਹ ਤਸਕਰ ਜਿਹੜੇ ਵੱਡੇ ਸੀ ਉਹਦੇ ਸਿਰਫ ਡਿਕਟੇਟ ਕਰਦੇ, ਹੁਕਮ ਕਰਦੇ ਕਿ ਫਲਾਨੀ ਜਗ੍ਹਾ ਤੂੰ ਕਰ ਰਿਹਾ ਕੰਮ, ਫਲਾਨੀ ਜਗ੍ਹਾ ਤੂੰ ਨਸ਼ਾ ਪਹੁੰਚਾ ਦੇ। ਹੁਣ ਵੱਡੇ ਜਿਹੜੇ ਲੋਕ ਨੇ ਉਹ ਵੀ ਜਿਹੜੇ ਕਾਬੂ ਆ ਰਹੇ ਨੇ। ਹਾਲਾਂ ਇਹ ਯੁੱਧ ਸਰਕਾਰ ਵੱਲੋਂ ਜਾਰੀ ਹੈ। ਉਹਨਾਂ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਕਿ ਕੋਈ ਵੀ ਤਗੜਾ ਬੰਦਾ ਹੋਵੇ, ਚਾਹੇ ਉਹ ਰਾਜਸੀ ਹੋਵੇ, ਚਾਹੇ ਅਮੀਰ ਹੋਵੇ, ਚਾਹੇ ਵੱਡਾ ਤਸਕਰ ਹੋਣ, ਚਾਹੇ ਉਸ ਰਾਜਸੀ ਬੰਦੇ ਤੋਂ ਪੁਲਿਸ ਦੇ ਅਫਸਰ ਡਰਦੇ ਹੋਣ, ਪਰ ਇਹ ਪੰਜਾਬ ਦੀ ਜਨਤਾ ਦੇ ਨਾਲ ਦਾਅਵਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਉਹਨਾਂ ਕਿਹਾ ਕਿ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਤੇ ਸਰਕਾਰ ਵੱਲੋਂ ਕਾਗਜ਼ੀ ਕਾਰਵਾਈ ਅਤੇ ਪੱਕੀ ਪੈਰੀਂ ਹੀ ਕੰਮ ਕੀਤਾ ਜਾ ਰਿਹਾ ਤਾਂ ਜੋ ਜੋ ਤਸਕਰ ਫੜੇ ਜਾ ਰਹੇ ਨੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੇਗੀ। ਇਸ ਤੋਂ ਇਲਾਵਾ ਇਹ ਵੀ ਜ਼ਿਕਰ ਕੀਤਾ ਗਿਆ ਕਿ ਹੁਣ ਉਹਨਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਖਿਆਲ ਵੀ ਨਹੀਂ ਸੀ, ਹੁਣ ਉਹਨਾਂ ਤਸਕਰਾਂ ਦੇ ਘਰ, ਚਾਹੇ ਮੱਛੀਆਂ ਵੱਡੀਆਂ ਜਾਂ ਛੋਟੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪੰਜਾਬ ਪੁਲਿਸ ਵਾਲੇ ਵੀ ਜਾਣਗੇ, ਵਿਜੀਲੈਂਸ ਵਾਲੇ ਵੀ ਜਾਣਗੇ, ਨਾਰਕੋ ਵਾਲੇ ਵੀ ਆਉਣਗੇ। ਉਹਨਾਂ ਕਿਹਾ ਕਿ ਬੀਤੇ ਦਿਨ ਤੋਂ ਹੀ ਲੋਕਾਂ ਦੇ ਮਾਹੌਲ ਤੋਂ ਪਤਾ ਲੱਗਾ ਕਿ ਸਰਕਾਰ ਨੇ ਕਿਸੇ ਵੱਡੇ ਬੰਦੇ ਨੂੰ ਹੱਥ ਪਾਉਣ ਦੀ ਜੁਰਤ ਦਿਖਾਈ ਹੈ। ਉਹਨਾਂ ਕਿਹਾ ਕਿ ਇਸੇ ਦਰਮਿਆਨ ਇੱਕ ਹੋਰ ਸਿਆਸੀ ਗੈਂਗ ਵੀ ਸਾਹਮਣੇ ਉੱਭਰ ਕੇ ਆਇਆ, ਉਹ ਗੈਂਗ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਸਰਕਾਰ ਦੀ ਨਿੰਦਾ ਕਰ ਰਿਹਾ ਹੈਗਾ। ਉਹਨਾਂ ਕਿਹਾ ਕਿ ਅਸਲ 'ਚ ਅਜਿਹੇ ਲੋਕਾਂ ਦਾ ਸਾਥ ਦੇਣ ਵਾਲੇ ਲੋਕ ਵੀ ਦੋਸ਼ੀ ਨੇ, ਚਾਹੇ ਉਹ ਕਿਸੇ ਪਾਰਟੀ ਦਾ ਪ੍ਰਧਾਨ ਆ ਜਾਂ ਕਿਸੇ ਪਾਰਟੀ ਦਾ ਲੀਡਰ ਆ। ਉਹਨਾਂ ਕਿਹਾ ਅਸਲ ਦੇ ਵਿੱਚ ਉਹ ਲੋਕ ਨਿੰਦਾ ਕਰ ਰਹੇ ਨੇ ਜਿਹੜੇ ਵੱਡੇ ਵੱਡੇ ਨਸ਼ੇ ਦੇ ਤਸਕਰਾਂ ਦੇ ਨਾਲ ਰਲੇ ਹੋਏ ਨੇ। ਇਸ ਕਰਕੇ ਉਹਨਾਂ ਨੇ ਪੰਜਾਬੀਆਂ ਨੂੰ ਦਾਅਵਾ ਕੀਤਾ, ਵਾਅਦਾ ਕੀਤਾ ਕਿ ਅਗਲੇ ਹਫ਼ਤਿਆਂ ਤੱਕ ਹੋਰ ਅਜਿਹੇ ਦੇ ਨਸ਼ੇ ਦੇ ਤਸਕਰ ਮਗਰਮੱਛ ਫੜੇ ਜਾਣਗੇ ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜ ਕੇ ਆਪਣੇ ਮਹਿਲ ਬਣਾਏ ਨੇ। ਉਹਨਾਂ ਸਵਾਲ ਦੇ ਜਵਾਬ ਦੇ ਵਿੱਚ ਇੱਕ ਇਹ ਵੀ ਕਿਹਾ ਕਿ ਇਸ ਕੇਸ ਵਿੱਚ N D P S act, D A ਦੇ ਤੇ ਵਿਦੇਸ਼ੀ ਪੈਸੇ ਦਾ ਮਾਮਲਾ ਪਰਚਾ ਦਰਜ ਹੋਇਆ, ਘਰ ਦੇ ਵਿੱਚੋਂ ਮੋਬਾਈਲ ਫੋਨ ਫੜੇ ਗਏ ਨੇ, ਉਹਨਾਂ ਦਾ ਸਾਥ ਦੇਣ ਵਾਲੇ ਵੀ ਦੋਸ਼ੀ ਆ। ਉਹਨਾਂ ਕਿਹਾ ਕਿ ਅਜਿਹੇ ਲੋਕ ਮੇਰਾ ਜਾਨੀ ਨੁਕਸਾਨ ਵੀ ਕਰ ਸਕਦੇ, ਪਰ ਮੈਨੂੰ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ ਆ। ਉਹਨਾਂ ਕਿਹਾ ਕਿ ਅਸਲ ਦੇ ਵਿੱਚ ਵੱਡੇ ਵੱਡੇ ਵਕੀਲ ਕਰਕੇ ਲੋਕ ਜ਼ਮਾਨਤਾਂ ਵੀ ਲੈ ਸਕਦੇ ਨੇ, ਛੁੱਟ ਵੀ ਸਕਦੇ, ਪਰ ਰੱਬ ਦੀ ਕਚਹਿਰੀ ਦੇ ਵਿੱਚ ਜਿਹੜੇ ਨੇ ਉਹ ਕਦੇ ਵੀ ਇਹਨਾਂ ਨੂੰ ਲੋਕ ਜਿਹੜੇ ਨੇ ਮਾਫ ਨਹੀਂ ਕਰਨਗੇ, ਕਿਉਂਕਿ ਇਹਨਾਂ ਲੋਕਾਂ ਨੇ ਪਾਪ ਹੀ ਏਡੇ ਵੱਡੇ ਕੀਤੇ ਨੇ, ਇਹਨਾਂ ਨੇ ਲੋਕਾਂ ਦੇ ਘਰ ਹੀ ਇੰਨੇ ਬਰਬਾਦ ਕੀਤੇ ਨੇ ਜੋ ਲੋਕ ਇਹਨਾਂ ਨੂੰ ਮਾਫ ਨਹੀਂ ਕਰਨਗੇ। ਇਹ ਨਾ ਹੀ ਤਰਸ ਦੇ ਪਾਤਰ, ਇਹ ਉਲਟਾ ਨਫ਼ਰਤ ਦੇ ਪਾਤਰ ਨੇ। ਤੇ ਉਹਨਾਂ ਇਹ ਵੀ ਦਾਅਵਾ ਕੀਤਾ ਪਿਆ ਕਿ ਜਲਦ ਇੱਕ ਹੋਰ ਵੱਡੀ ਮੱਛੀ, ਵੱਡਾ ਤਸਕਰ ਫੜਿਆ ਜਾਵੇਗਾ, ਉਹ ਵੀ ਕਿੱਡਾ ਖੁਲਾਸਾ ਜਲਦ ਕੀਤਾ ਜਾਊਗਾ। ਉਹਨਾਂ ਕਿਹਾ ਜਿਸ ਨੇ ਵੀ ਨਸ਼ਾ ਵੇਚ ਕੇ, ਨਸ਼ਾ ਵਿਕਾ ਕੇ ਮਹਿਲ ਬਣਾਏ ਨੇ, ਉਹ ਸਾਰੇ ਲੋਕ ਫੜੇ ਜਾਣਗੇ। ਉਹਨਾਂ ਕਿਹਾ ਪਹਿਲਾਂ ਅਸਲ ਦੇ ਵਿੱਚ ਨਸ਼ੇ ਦੇ ਤਸਕਰ ਕਹਿ ਲਓ, ਉਹਨਾਂ ਨੂੰ ਸਿਪਾਹੀ ਕਹਿ ਲਓ, ਪਰ ਹੁਣ ਵੱਡੇ ਵੱਡੇ ਜਿਹੜੇ ਨੇ ਉਹ ਜਰਨੈਲ ਫੜੇ ਗਏ ਨੇ ਤੇ ਉਹਨਾਂ ਜਰਨੈਲਾਂ ਦੇ ਵੀ ਸਾਥੀ ਫੜੇ ਜਾਣਗੇ। ਇਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਪਰ ਸਭ ਤੋਂ ਵੱਡਾ ਸਵਾਲ ਆ ਕਿ ਪੰਦਰਾਂ ਮਿੰਟ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਵੀ ਵੱਡੇ ਖੁਲਾਸੇ ਤੇ ਵੱਡੇ ਦਾਅਵੇ ਕੀਤੇ ਗਏ ਨੇ, ਇਸ ਪੰਦਰਾਂ ਮਿੰਟ ਦੀ ਪ੍ਰੈਸ ਵਾਰਤਾ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ bikram singh majithia ਦਾ ਇੱਕ ਵਾਰਾਂ ਵੀ ਨਾਮ ਨਹੀਂ ਲਿਆ। ਹਾਲਾਂਕਿ bikram singh majithia ਦੀ ਗ੍ਰਿਫਤਾਰੀ ਤੋਂ ਬਾਅਦ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰੈਸ ਕਾਨਫਰੰਸ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।